ਲੋਕ ਸਭਾ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵਿਆਤ ਬੀਪੀਐਸ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਸ਼ਮੀ ਕਪੂਰ ਜੀ ਉਹਨਾਂ ਦੀ ਹਦਿਤਾ ਥੱਲੇ ਜਿਹੜੀ ਆ ਸਬਡਿਵੀਜ਼ਨ ਪਿੱਖੀਪਿੰਡ ਦੇ ਵਿੱਚ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਆ ਮੋਹਮ ਚੜੀ ਗਈ ਹੈ ਉਸ ਤਾਤ ਸਾਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਆ ਕਾਣਾ ਕੱਚਾ ਪੱਕਾ ਦੇ ਏਰੀਆ ਦੇ ਵਿੱਚ ਕਨ ਲਲਿਤ ਕੁਮਾਰ ਨੇ ਜਿਹੜੇ ਫਰੋਜਪੁਰ ਦੇ ਰਹਿਣਾ ਵਾਲੇ ਨੇ ਤੇ ਆਯੁਰਵੈਦਿਕ ਦਵਾਈਆਂ ਵੇਚਣ ਦਾ ਧੰਦਾ ਕਰਦੇ ਨੇ ਇਹ ਕੱਲ ਆਪਣੇ ਮੋਟਰਸਾਈਕਲ ਤੇ ਜਿਹੜਾ ਹੀਰੋ ਹਾਂਡਾ ਆ ਕਾਲੇ ਰੰਗ ਦਾ ਇਹ ਤੇ ਸਵਾਰ ਹੋ ਕੇ ਫਰੋਜਪੁਰ ਤੋਂ ਦਵਾਈਆਂ ਵੇਚਣ ਭਿੱਕੀਪਿੰਡ ਨੂੰ ਆ ਰਿਹਾ ਸੀ ਜਦੋਂ ਇਹ ਕੱਚੇ ਪੱਕੇ ਥਾੜੇ ਦੇ ਇਲਾਕੇ ਦੇ ਵਿੱਚ ਆਇਆ ਤੇ ਤਿੰਨ ਮੋਨੇ ਨੌਜਵਾਨ ਜਿਹੜਾ ਨੇ ਆਪਣੇ ਮੂੰਹ ਟੱਕੀ ਹੋਈ ਸੀ ਮੋਟਰਸਾਈਕਲ ਤੇ ਆਏ ਦਾਤਰ ਤੇ ਪਿਸਤੌਲ ਦੀ ਨੋਕ ਤੇ ਇਹਨਾਂ પાસે ਉਹਦਾ ਮੋਟਰਸਾਈਕਲ ਮੋਬਾਈਲ ਤੇ ਇਹਦੇ 20000 ਰੁਪਏ ਖੋ ਲਿਆ ਇਸ ਇਸ ਦੀ ਇਨਫਾਰਮੇਸ਼ਨ ਜਿਹੜੀ ਆ ਉਹ ਪੀਸੀਆਰ ਜਵਾਰ ਨੂੰ ਮਿਲੀ ਜਿਹੜਾ ਕਸ਼ਮੀਰ ਸਿੰਘ ਤੁਹਾਨੂੰ ਯਾਦ ਹੋਵੇਗਾ ਕਿ ਇਸ ਕਸ਼ਮੀਰ ਸਿੰਘ ਨੇ ਪਹਿਲਾਂ ਵੀ ਇੱਕ ਇਦਾਂ ਦੇ ਲੁੱਟ ਖੋ ਕਰਨ ਵਾਲੇ ਜਿਹੜੇ ਵਿਅਕਤੀ ਹੈ ਉਹਨਾਂ ਨੂੰ ਕਾਬੂ ਕੀਤਾ ਸੀ ਉਹ ਉਸ ਨੂੰ ਇਨਫਾਰਮੇਸ਼ਨ ਮਿਲੀ ਉਸ ਨੇ ਇਨਫਾਰਮੇਸ਼ਨ ਦੇ ਬੇਸ ਤੇ ਜਿਹੜਾ ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਤਲਾਹ ਦਿੱਤੀ ਜਿਸ ਦੇ ਆਧਾਰ ਤੇ ਜਿਹੜੀ ਨਾਕਾਬੰਦੀ ਕੀਤੀ ਗਈ ਨਾਕਾਬੰਦੀ ਦੌਰਾਨ ਜਿਹੜਾ ਖੋ ਕੀਤਾ ਹੋਇਆ ਮੋਟਰਸਾਈਕਲ ਇੱਕ ਦੱਤ ਤੇ ਇੱਕ ਪਿਸਟਲ ਜਿਹੜਾ ਦੋਸ਼ੀਆਂ ਪਾਸੋਂ ਬਰਾਮਦ ਹੋ ਗਿਆ ਇਹ ਜੋ ਦੋਸ਼ੀ ਜਿਹੜੇ ਮੌਕੇ ਤੋਂ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਗੁਰਜੰਟ ਸਿੰਘ ਆ ਜਿਹੜਾ ਕਿ ਬੈਂਕੇਪਿੰਡ ਦਾ ਰਹਿਣ ਵਾਲਾ ਤੇ ਕਮਲ ਜਿਹੜਾ ਆ ਉਹ ਝੁੱਗਿਆ ਕਾਲੂ ਜਿਹੜੇ ਸਦਰਪੱਟੀ ਦੇ ਇਲਾਕੇ ਦੇ ਵਿੱਚ ਪੈਂਦਾ ਉਥੋਂ ਦਾ ਰਹਿਣ ਵਾਲਾ ਜੇਕਰ ਇਹਨਾਂ ਦੇ ਬੈਕਵਰਡ ਹਿਸਟਰੀ ਦੀ ਗੱਲ ਕਰੀਏ ਤੇ ਗੁਰਜੰਟ ਦੇ ਖਿਲਾਫ ਲੁੱਟਾਂ ਖੋਹ ਚੋਰੀ ਤੇ ਹੈਰੂਨ ਦੇ ਜਿਹੜੇ ਆ ਉਹ ਪਹਿਲਾਂ ਹੀ ਚਾਰ ਮੁਕੱਦਮੇ ਚੱਲ ਰਹੇ ਨੇ ਤੇ ਕਮਲ ਤੇ ਪਹਿਲਾਂ ਹੀ ਇੱਕ ਐਨਡੀਪੀਆ ਸੈੱਟ ਦਾ ਮੁਕੱਦਮਾ ਜਿਹੜਾ ਉਹ ਪੱਟੀ ਵਿਖੇ ਦਰਜ ਹੈ ਇਹਨਾਂ ਨੂੰ ਮੁਕੱਦਮਾ ਅੱਜ ਵਿੱਚ ਗ੍ਰਿਫਤਾਰ ਕੀਤਾ ਗਿਆ ਅੱਜ ਪੇਸ਼ ਅਦਾਲਤ ਕੀਤਾ ਗਿਆ ਸੀ ਜਿੱਥੇ ਇਹਨਾਂ ਦਾ 2 ਦਿਨ ਦਾ ਰਿਮਾਂਡਾ ਸੀ ਕੀਤਾ ਇਸ ਤੋਂ ਇਲਾਵਾ ਵੀ ਇਹ ਇਹਨਾਂ ਨੇ ਜਿਹੜੀਆਂ ਰੂਟੀਨ ਜਿਹੜੀ ਜਨਰਲ ਪੁਛਗਿੱਛ ਹੋ ਤੇ ਵਿੱਚ ਕਈ ਹੋਰ ਖੋਹਾਂ ਤੇ ਲੁੱਟਾਂ ਦਾ ਜਿਹੜਾ ਖੁਲਾਸਾ ਕੀਤਾ ਇਹ ਇੱਕ ਇਹਨਾਂ ਦੇ ਖਿਲਾਫ ਜਿਹੜਾ ਵਾ ਥਾਣਾ ਭਿੱਖੀ ਵਿੰਡ ਵਿਖੇ ਵੀ ਮੁਕੱਦਮਾ ਦਰਜ ਹੈ ਉਸ ਦੇ ਵਿੱਚ ਵੀ ਇਹ ਵਾਂਟਡ ਹੈ ਸੋ ਇਹਨਾਂ ਕੋਲੋਂ ਪੁੱਛਗਿੱਛ ਕਰਕੇ ਜਿਹੜੀ ਆ ਹੋਰ ਬਰਾਮਦਗੀਆਂ ਹੋਣ ਦੀ ਸੰਭਾਵਨਾ ਜਿਹੜਾ ਤੀਸਰਾ ਦੋਸ਼ੀ ਆ ਸੁਖਵੀਰ ਸਿੰਘ ਸੁੱਖਾ ਜਿਹਦੇ ਖਿਲਾਫ ਵੀ ਪਹਿਲਾ ਮੁਕਦਮਾ ਦਰਜ ਨੇ ਉਹਨੂੰ ਵੀ ਗ੍ਰਿਫਤਾਰ ਕਰਨ ਦੀ ਜਿਹੜੀ ਆ ਪੁਲਿਸ ਵੱਲੋਂ ਛਾਪੇਮਾਰੀ ਕੀਤੀ